ਇਹ ਫਿਰ ਉਹ ਜਿਹੜਾ ਝੁੱਠਾ ਉਹ ਸੀ ਉਹ ਜਿਹੜਾ ਝੁੱਠਾ ਮੈਂ ਆ ਦੇਖ ਲੋ ਜਨਾਨੀਆਂ ਪੈਸੇ ਲੈਣ ਤੋਂ ਨਾ ਕਰ ਰਹੀਆਂ ਭਗਵਾਨ ਤੁਮਾਨ ਨੇ ਇਹ ਜੇ ਗੱਪ ਮਾਰੇ ਐ ਤੇ ਕੰਦੀਆਂ ਆਣਦੇ ਉਹਨੂੰ ਹਰਾਮਜਾਦੇ ਵੀ ਦੱਸਾਂ ਗੀਆਂ ਪਤਾ ਆ ਲੋ ਆਹ ਇਹ ਲੈਂਦੀਆਂ ਨਹੀਂ ਦੇਖ ਲੋ ਇਹ ਕੰਦੀਆਂ ਅਸੀਂ ਨਹੀਂ ਲੈਂਦੀਆਂ 1100 ਰੁਪਏ ਦਊਂਗਾ ਜਨਾਨੀਆਂ ਆਹ ਲੋ ਖਾਣ ਵੀ ਯਾਰ ਜੇ ਜੇ ਆਉਂਦਾ ਝੁੱਠਾ ਲਾਰਾ ਉਹ ਜਾਂ ਮੇਰਾ ਲਾਰਾ ਆ ਲੋ ਅਸਲੀ ਦਊਣਾ ਫਿੱਕੀ ਨਹੀਂ ਦੇ ਦੇਣਗੇ ਭਾਪੀ ਦਾ ਮਾਲ ਹੋ ਗਈ ਅਸਲੀ ਵੀ ਦੇ ਦੇਣਗੇ ਮੈਂ 1100 ਰੁਪਏ ਦਵਾਂਗਾ ਜਨਾਬੀ ਇੱਕ ਵਾਰੀ ਹਾਲੋ ਖਾਣ ਦੇ ਯਾਰ ਜੇ ਜੀ ਉਹਦਾ ਠੂਠਾ ਲਾਰਾ ਉਹਦਾ ਮੇਰਾ ਲਾਰਾ ਹਾਲੋ ਅਸਲੀ ਦੋਣਾ ਸੀ ਤੇ ਲੈ ਆ ਅਸਲੀ ਵੀ ਦੇ ਦੇਣਗੇ ਭਾਬੀ ਦਾ ਮਾਲ ਹੋ ਗਈ ਅਸਲੀ ਵੀ ਦੇ ਦੇਣਗੇ ਮੈਂ ਮਾਤਾ ਪੜ ਹਾਂ ਪਰ 11 ਤਾਂ ਲੋ ਆਦਾ ਫੜਨਾ ਤਾਂ ਬੜੋ 11 ਦਾ ਲਓ ਬਾਹਰੇ ਹੈ ਨਾ ਵੀ ਇੱਧਰ ਚੱਕੀ ਵੀ ਇੱਧਰ ਚੱਕਿਆ ਕਰੋ ਜਦੋਂ ਇੱਧਰ 11 ਨਾ ਪਰ ਪੇਜਾ ਜਲਦੀ ਆਂਗੇ ਤਾਂ ਤੇ ਤੋਂ ਕੰਨਾਂ ਨੂੰ ਹੱਥ ਲਾ ਲਓ ਇੱਧਰ ਮੂੰਹ ਕਰਿਆ ਕਰੋ ਜਸਲ ਇੱਧਰ ਮੂੰਹ ਕਰਿਆ ਕਰੋ ਭਾਈ ਦੇ ਦੇ ਉਹਦਾ ਵਾਦਾ ਨਿਕਲੀ ਹੋ ਜੇ ਮੈਨੂੰ ਮੋੜ ਨਾ ਦੇ ਜੀ ਇਧਰ ਮੁ ਉਹ ਇਧਰ ਮੁ ਇਧਰ ਮੁ ਉਹ ਇਧਰ ਮੁ ਹਾਂ ਜੀ ਹਾਂ ਜੀ 30000 ਰੁਪਏ ਇੱਕ ਮਿੰਟ 30 30 30 ਜੀ ਇਜੈਂਸੀ ਟੂ ਫੁੱਟ ਮਾਰਿਆ ਹੁਣ ਕੰਨਾਂ ਨੂੰ ਹੱਥ ਲਾ ਲੋ ਵੀ ਬੋੜ ਨਹੀਂ ਬਾਜੋ ਲੈ ਲੋ ਲੈ ਲੋ ਨਿਕਲੀ ਨਿਕਲੀ ਨਹੀਂ ਲੈਣੇ ਉਹ ਅਸਲੀ ਦੋਨੇ ਲੈ ਨਹੀਂ ਨਹੀਂ 50 ਮਿਲਿਆ ਪਰ ਰਹਿ ਗਿਆ ਲੱਗਾਂ ਦੇ ਸਾਲ ਦੇ ਕੱਪੀ ਉਹ ਚੱਲ ਯਾਰ ਹੱਥ ਮਾਰੀ ਉਹਦਾ ਪਿੱਛੇ ਇੱਥੇ ਰਹੀ ਫੋਟ ਨਹੀਂ ਪਾਣਿਆ ਕਹਿੰਦਾ ਜੀ ਆਹ ਦੇ ਦਿਓ ਪੁਣਿਆ ਨੂੰ ਤੇ ਬੈਂਕ ਤੇ ਜਮਾ ਕਰਾ ਦਿਓ ਉਹ ਕਹਿੰਦਾ ਸੀ 36000 ਰੁਪਏ ਬੰਦੇ 111100 ਠੀਕ ਹੈ ਜੀ ਹੈ ਜੇ ਲੋ ਮੋਟਾ ਲੈਣਾ ਨੇ ਤੂੰ ਅਹੀ ਦੇ ਦਿਓ ਕੱਲ ਨੂੰ ਹਾਂ ਜੀ 2040 ਦੇ ਜਿਹੜੇ ਉੱਤਰ ਮੜੀ ਕੀ